ਤੇ ਜਦੋਂ ਅੱਖਾਂ ਭਰ ਕੇ ਰੋ ਪਿਆ, ਉਹਨੇ ਹੱਥ ਜੋੜ ਕੇ ਫਿਰ ਪਤਾ ਕੀ ਕਿਹਾ? ਕਹਿੰਦਾ, ਸੱਚੇ ਪਾਤਸ਼ਾਹ, ਮੈਂ ਕੁਝ ਮੰਗਣਾ ਸੀ ਤੁਹਾਡੇ ਤੋਂ, ਮੈਂ ਕੁਝ ਮੰਗਣਾ ਸੀ ਤੁਹਾਡੇ ਕੋਲੋਂ। ਜਿਹੜੇ ਈਰਖਾ ਵਾਲੇ ਬੰਦੇ ਨਾ, ਉਹ ਗੱਲਾਂ ਕਰਨ ਲੱਗ ਪਏ, ਕਹਿੰਦੇ ਉਹ ਦੇਖੋ ਭਿਖਾਰੀ ਦਾ ਭਿਖਾਰੀ ਰਿਹਾ, ਇਹਨੇ ਕੀ ਮੰਗਣਾ? ਹਾਥੀ ਦੇਤਾ, ਖਜ਼ਾਨਾ ਦੇਤਾ, ਹੁਣ ਕੀ ਰਹਿ ਗਿਆ ਪਿੱਛੇ? ਸਾਧ ਸੰਗਤ, ਜਦੋਂ ਕਵੀ ਹੰਸ ਰਾਮ ਨੇ ਕਿਹਾ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਮੈਂ ਕੁਝ ਮੰਗਣਾ ਸੀ ਤੁਹਾਡੇ ਤੋਂ, ਨਾਲੇ ਰੋ ਪਿਆ। ਪਾਤਸ਼ਾਹ ਖੁਸ਼ ਹੋ ਕੇ ਬੋਲੇ, ਕਹਿੰਦੇ ਮੰਗੋ ਕੀ ਚਾਹੀਦਾ? ਆ ਯਾਦ ਰੱਖਿਓ ਸਿੱਖੋ, ਸਾਡੇ ਕੋਲ ਪੈਸਾ, ਧਨ, ਦੌਲਤ, ਕਾਰਾਂ, ਕੋਠੀਆਂ ਜੋ ਮਰਜ਼ੀ ਆ ਜਾਏ, ਪਰ ਆਹ ਚੀਜ਼ ਸਿੱਖ ਨੂੰ ਗੁਰੂ ਕੋਲੋਂ ਮੰਗਣੀ ਚਾਹੀਦੀ ਹੈ। ਜੇ ਆਹ ਚੀਜ਼ ਨਾ ਮੰਗੀ, ਸਾਰਾ ਕੁਝ ਵਿਅਰਥ ਹੋ ਜਾਣਾ ਇੱਕ ਦਿਨ। ਅੱਜ ਕਵੀ ਹੰਸ ਰਾਮ ਜੀ ਨੇ ਪਤਾ ਕੀ ਮੰਗਿਆ? ਪਾਤਸ਼ਾਹ, ਮੈਂ ਕੁਝ ਮੰਗਣਾ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ।